ਧੰਨ ਵਾਹਿਗੁਰੂ ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਾਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਇਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ। ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਪਾਤਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਜਗਤ ਸੁਆਮੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ। ਜੀਵਨ ਇਤਿਹਾਸ ਦੀ ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ, ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਬੜੇ ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਸੰਗਲਾ ਦੀਪ ਨਗਰ ਨੂੰ ਤਾਰ ਕੇ, ਨਗਰ ਦੇ ਵਿੱਚ ਇੱਕ ਧਰਮਸ਼ਾਲਾ ਬਣਾ ਕੇ ਸਤਿਗੁਰੂ ਉੱਥੋਂ ਵਾਪਸ ਆਏ ਸੀ ਅਤੇ ਵਾਪਸ ਨਗਰ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਗਏ ਨੇ। ਜਿਸ ਨਗਰ ਦੇ ਵਿੱਚ ਸਤਿਗੁਰੂ ਆਏ ਨੇ, ਉਸ ਨਗਰ ਦਾ ਮੁਖੀ, ਉਸ ਨਗਰ ਦਾ ਅਗਵਾਈ ਕਰਨ ਵਾਲਾ ਮਰਦ ਨਹੀਂ, ਇੱਕ ਇਸਤਰੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਇੱਥੇ ਆਏ ਨੇ, ਨਾਲ ਭਾਈ ਮਰਦਾਨਾ ਜੀ ਨੇ, ਬਾਲਾ ਜੀ ਨਾਲ ਨੇ। ਤਾਂ ਆਉਂਦੇ ਸਤਿਗੁਰਾਂ ਦੇ ਪਿੱਛੇ ਪਿੱਛੇ ਦੋਵੇਂ ਜਣੇ ਚੱਲ ਰਹੇ ਨੇ, ਸਤਿਗੁਰੂ ਅੱਗੇ ਅੱਗੇ ਚੱਲ ਰਹੇ ਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨਗਰ ਦੇ ਵਿੱਚ ਪ੍ਰਵੇਸ਼ ਨਹੀਂ ਕਰਦੇ ਹੁੰਦੇ ਸੀ, ਨਗਰ ਤੋਂ ਬਾਹਰ ਟਿਕਾਣਾ ਬਣਾ ਲੈਂਦੇ ਸੀ ਆਪਣਾ। ਪਰ ਕਵੀ ਸੰਤੋਖ ਸਿੰਘ ਜੀ ਕਹਿੰਦੇ ਨੇ, ਹੁਣ ਨਗਰ ਦੇ ਵਿੱਚ ਦੀ ਲੰਘ ਰਹੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ। ਹੁਣ ਇਤਨੀ ਬਾਲਾ ਜੀ ਕਹਿੰਦੇ ਨੇ, ਸਾਡੀ ਹਿੰਮਤ ਨਹੀਂ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਉਹ ਰੱਬ ਦਾ ਰੂਪ ਨੇ। ਅਸੀਂ ਪੁੱਛੀਏ ਕਿੱਥੇ ਖਲੋਣਾ ਹੈ, ਕਿੱਥੇ ਬਹਿਣਾ ਹੈ, ਕਿੱਥੇ ਆਪਾਂ ਨੇ ਟਿਕਾ ਕਰਨਾ ਹੈ।
ਅਸੀਂ ਕਹਿੰਦੇ ਪਿੱਛੇ ਪਿੱਛੇ ਜਾ ਰਹੇ ਹਾਂ। ਤਾਂ ਉਸ ਸਮੇਂ ਜਦੋਂ ਜਾ ਰਹੇ ਸੀ ਤਾਂ ਇੱਕ ਮਰਦਾਨੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਆਗਿਆ ਲਈ, ਕਹਿੰਦੇ ਮੈਨੂੰ ਪਿਆਸ ਬੜੀ ਲੱਗੀ ਹੈ, ਮੇਰਾ ਗਲਾ ਸੁੱਕਦਾ ਪਿਆ, ਹੁਣ ਮੈਥੋਂ ਅੱਗੇ ਤੁਰ ਨਹੀਂ ਹੋ ਰਿਹਾ, ਤਾਂ ਜੇ ਤੁਸੀਂ ਕਿਰਪਾ ਕਰੋ, ਮੈਨੂੰ ਆਗਿਆ ਦੇਵੋ, ਤਾਂ ਮੈਂ ਉਰੇ ਕਿਸੇ ਦੇ ਘਰ ਜਾ ਕੇ ਪਾਣੀ ਦਾ ਗਲਾਸ ਮੰਗਾਂ ਤੇ ਮੈਂ ਪਾਣੀ ਪੀਵਾਂ। ਸਤਿਗੁਰੂ ਕਹਿੰਦੇ ਮਰਦਾਨੇ ਨੂੰ, ਭਾਈ ਤੁਹਾਡੀ ਮਰਜ਼ੀ ਹੈ, ਜੇ ਪਿਆਸ ਲੱਗੀ ਹੈ ਤਾਂ ਜ਼ਰੂਰੀ ਹੈ ਪਾਣੀ। ਤਾਂ ਮਰਦਾਨਾ ਕਹਿੰਦਾ, ਦਾਤਾ ਜੀ ਤੁਸੀਂ ਚੱਲੋ, ਬਸ ਮੈਂ ਪਾਣੀ ਪੀ ਕੇ ਤੁਹਾਡੇ ਪਿੱਛੇ ਹੀ ਆ ਗਿਆ। ਤਾਂ ਸਤਿਗੁਰੂ ਕਹਿੰਦੇ ਅਸੀਂ ਟਿਕਾਣਾ ਕਰਨਾ, ਇਸ ਨਗਰ ਦੇ ਦਾਇਰੇ ਦੇ ਵਿੱਚ ਹੀ ਰਹਿਣਾ ਸੀ। ਤਾਂ ਇਤਨਾ ਕਹਿ ਕੇ ਸਤਿਗੁਰੂ ਅੱਗੇ ਨੂੰ ਚੱਲ ਪਏ, ਬਾਲਾ ਜੀ ਸਤਿਗੁਰਾਂ ਦੇ ਪਿੱਛੇ। ਮਰਦਾਨਾ ਇੱਕ ਘਰ ਦਾ ਬੂਹਾ ਖੜਕਾਇਆ, ਬੂਹਾ ਖੜਕਾਉਂਦੇ ਅੱਗੋਂ ਇਸਤਰੀ ਆਈ ਹੈ। ਉਹਨੇ ਪਾਣੀ ਦਾ ਗਲਾਸ ਮੰਗਿਆ ਮਰਦਾਨਾ ਜੀ ਨੇ, ਤਾਂ ਉਹਨੇ ਅੱਗੋਂ ਏਦਾਂ ਦੇ ਬੋਲ ਬੋਲੇ ਨੇ ਮਰਦਾਨੇ ਜੀ ਨੂੰ ਕਿ ਮਰਦਾਨਾ ਮੇਰੀਆਂ ਗੱਲਾਂ ਦੇ ਨਾਲ ਖਿੱਚਿਆ ਜਾਵੇ, ਇਹਦੇ ਕੋਲ ਧਨ ਦੌਲਤ ਕਿਤਨੀ ਹੈ, ਇਹਨੂੰ ਲੁੱਟਿਆ ਜਾਵੇ, ਤੁਹਾਡੇ ਤੇ ਰੂਪ ਰੰਗ ਬੜਾ ਹੈ, ਤੁਸੀਂ ਬੜੇ ਸੋਹਣੇ ਹੋ, ਤੁਹਾਡਾ ਰੱਬ ਨੇ ਕੱਦ ਕਾਠ ਬੜਾ ਸੋਹਣਾ ਬਣਾਇਆ ਹੈ। ਤਾਂ ਏਦਾਂ ਗੱਲਾਂ ਕਰਦੇ ਹੋਏ ਮਰਦਾਨੇ ਨੂੰ ਅੰਦਰ ਲੈ ਕੇ ਗਈ ਇਸਤਰੀ, ਮੰਜੀ ਤੇ ਬਹਾਇਆ, ਪੁੱਛਿਆ ਕਿੱਥੋਂ ਆਏ ਹੋ, ਤੁਹਾਡਾ ਕੀ ਨਾਂ ਹੈ, ਕਿੱਥੇ ਜਾਣਾ ਹੈ, ਸਾਡੇ ਨਗਰ ਦੇ ਵਿੱਚ ਆਉਣ ਦਾ ਤੁਹਾਡਾ ਕੀ ਮਨੋਰਥ ਹੈ? ਤਾਂ ਮਰਦਾਨੇ ਨੇ ਵੀ ਕਿ ਜਿਵੇਂ ਭੈਣ ਭਰਾ ਗੱਲਾਂ ਕਰਦੇ ਨੇ, ਤਾਂ ਇੱਦਾਂ ਮਰਦਾਨੇ ਨੇ ਸਮਝਿਆ ਕਿ ਇਹ ਪੁੱਛ ਰਹੀ ਹੈ ਲੜਕੀ। ਤਾਂ ਮਰਦਾਨੇ ਨੇ ਦੱਸਿਆ, ਮੈਂ ਰਾਏ ਭੋਜ ਦੀ ਤਲਵੰਡੀ ਦਾ ਰਹਿਣ ਵਾਲਾ ਵਾਂ ਤੇ ਅਸੀਂ ਸੰਗਲਾ ਦੀਪ ਤੋਂ ਆਏ ਹਾਂ। ਅਸੀਂ ਨਗਰਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਰੱਬ ਦੇ ਨਾਲ, ਪ੍ਰਮਾਤਮਾ ਦੇ ਨਾਲ ਅਸੀਂ ਘੁੰਮਦੇ ਹਾਂ। ਤਾਂ ਜਦੋਂ ਇੱਦਾਂ ਕਿਹਾ ਉਹਨੇ ਇਸਤਰੀ ਨੇ, ਉਹ ਪਾਣੀ ਦਿੱਤਾ ਸੀ, ਮਰਦਾਨਾ ਮੰਜੀ ਤੇ ਬੈਠਾ ਸੀ। ਮੰਜੀ ਤੇ ਬੈਠਾ ਜਿਉਂ ਹੀ ਉਹਨੇ ਗਲਾਸ ਨੀਵਾਂ ਹੋਏ ਨੇ ਮਰਦਾਨਾ ਜੀ, ਧਰਤੀ ਤੇ ਰੱਖਣ ਦੇ ਲਈ ਗਲਾਸ, ਧੌਣ ਨੀਵੀਂ ਹੋਈ, ਗਰਦਨ ਨੀਵੀਂ ਹੋਈ ਮਰਦਾਨਾ ਜੀ ਦੀ। ਉਹਨੇ ਨਾਲ ਦੀ ਨਾਲ ਆ ਕੇ ਉਸ ਲੜਕੀ ਨੇ ਉਹਦੇ ਗਲੇ ਦੇ ਵਿੱਚ ਇੱਕ ਤਵੀਤ ਬੰਨ੍ਹ ਦਿੱਤਾ, ਤਵੀਤ ਪਾ ਦਿੱਤਾ ਗਲੇ ਦੇ ਵਿੱਚ। ਤਵੀਤ ਪਾਇਆ, ਇਹ ਕਵੀ ਸੰਤੋਖ ਸਿੰਘ ਜੀ ਦਾ ਇਤਿਹਾਸ ਲਿਖਿਆ ਹੋਇਆ ਜੋ ਆਪਾਂ ਵਿਚਾਰਦੇ ਹਾਂ, ਉਹਨੂੰ ਭੇਡੂ ਬਣਾ ਦਿੱਤਾ ਮਰਦਾਨੇ ਨੂੰ। ਹੁਣ ਮਰਦਾਨਾ ਪਾਣੀ ਪੀ ਤਾਂ ਲਿਆ, ਹੁਣ ਪਾਣੀ ਮਰਦਾਨਾ ਕਹਿੰਦਾ ਜੇ ਮੈਂ ਨਾ ਹੀ ਆਉਂਦਾ, ਹੁਣ ਨਾ ਤਾਂ ਬੋਲ ਸਕਦਾ, ਭੇਡੂ ਬਣਿਆ, ਹੁਣ ਬੋਲੇ ਕੀ, ਭਿਉਂ ਭੈਂ ਭੈਂ ਕਰਦਾ, ਕਿਹਨੂੰ ਸੁਣੇਗਾ ਮਰਦਾਨਾ? ਤਾਂ ਮਰਦਾਨੇ ਨੂੰ ਉਸੇ ਮੰਜੀ ਦੇ ਪਾਵੇ ਨਾਲ ਬੰਨ੍ਹ ਕੇ ਉਹ ਆਪ ਘੜਾ ਚੁੱਕ ਕੇ ਬਾਹਰ ਨੂੰ ਆ ਗਈ ਕਿ ਇਹਦੇ ਕੋਲ ਤਾਂ ਹੈ ਨਹੀਂ ਆ ਕੁਝ, ਇਹਦੇ ਗੁਰੂ ਦੇ ਕੋਲ ਲੱਭਾਂਗੇ। ਤਾਂ ਇੱਥੇ ਕੱਲ੍ਹ ਆਪਾਂ ਨੇ ਇਤਿਹਾਸ ਵਿਚਾਰੇ ਸੁਣ, ਅੱਗੇ ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਉਹ ਕਹਿੰਦੇ ਨੇ, ਬਾਲਾ ਕਹੈ ਸ੍ਰੀ ਅੰਗਦ ਜੀ, ਪੁਰ ਬਾਹਰ ਬੈਸਰੇ ਜਗ ਸੁਆਮੀ।
ਤਾਂ ਕਹਿੰਦੇ ਗੁਰੂ ਨਾਨਕ ਦੇਵ ਮਹਾਰਾਜ ਜੀ, ਕਿਉਂਕਿ ਇਤਿਹਾਸ ਬਾਲਾ ਜੀ ਸੁਣਾ ਰਹੇ ਨੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਖਡੂਰ ਸਾਹਿਬ ਦੀ ਧਰਤੀ ਤੇ। ਬਾਲਾ ਜੀ ਦੁਬਾਰਾ ਫਿਰ ਕਹਿੰਦੇ ਨੇ, ਬਾਲਾ ਕਹੈ ਸੁਨ ਅੰਗਦ ਜੀ, ਪੁਰ ਬਾਹਰ ਬੈਸ ਰਹੇ ਜਗ ਸੁਆਮੀ। ਨਗਰ ਦੇ ਵਿੱਚ ਦੀ ਲੰਘ ਕੇ ਨਗਰ ਦੇ ਦੂਜੇ ਪਾਸੇ ਜਾ ਕੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਟਿਕਾਣਾ ਕੀਤਾ ਆਪਣਾ। ਨਾਲ ਬਾਲਾ ਜੀ ਬਹਿ ਗਏ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲ, ਦੋਵੇਂ ਜਣੇ ਨੇ। ਤਾਂ ਜਦੋਂ ਉੱਥੇ ਬੈਠੇ ਨੇ ਜਾ ਕੇ, ਤਾਂ ਏਕ ਮਹੂਰਤ ਬੀਤ ਗਇਓ, ਬਿਧ ਜਾਣਤ ਪਏ ਸਭ ਅੰਤਰਜਾਮੀ। ਸਤਿਗੁਰੂ ਬੈਠੇ ਨੇ ਉੱਥੇ ਜਾ ਕੇ, ਦੋ ਘੜੀਆਂ ਬੀਤ ਗਈਆਂ। ਜਦੋਂ ਦੋ ਘੜੀਆਂ ਬੀਤੀਆਂ ਨੇ, ਬਾਲੇ ਨੂੰ ਪੁੱਛਿਆ, ਬਾਲਾ, ਆਪਣਾ ਮਰਦਾਨਾ ਨਹੀਂ ਆਇਆ? ਹਾਲਾਂਕਿ ਅੰਤਰਜਾਮੀ ਗੁਰੂ ਨਾਨਕ ਦੇਵ ਮਹਾਰਾਜ ਜੀ, ਸਭ ਜਾਣਤ ਅੰਤਰਜਾਮੀ, ਸਭ ਕੁਝ ਜਾਣਦੇ ਨੇ। ਬਾਲੇ ਨੂੰ ਕਹਿੰਦੇ ਨੇ, ਬਾਲਿਆ, ਆਪਣੇ ਨਾਲ ਸਾਡਾ ਮਿੱਤਰ ਪਿਆਰਾ ਸੀ ਮਰਦਾਨਾ, ਉਹ ਕਿੱਥੇ ਹੈ? ਉਹ ਕਹਿੰਦੇ, ਤੁਹਾਨੂੰ ਵੀ ਪਤਾ, ਉਹਨਾਂ ਨੇ ਕਿਹਾ ਸੀ ਮੈਂ ਪਾਣੀ ਪੀਣਾ ਹੈ, ਅਤੇ ਉਹ ਪਾਣੀ ਪੀਣ ਦੇ ਲਈ ਰੁਕੇ ਸੀ, ਅਤੇ ਹੁਣ ਕੀ ਪਤਾ ਹੁਣ ਕਿੱਥੇ ਨੇ। ਬੈਨ ਭਨੇ ਗੁਣ ਐਨ ਪ੍ਰਭ, ਮਰਦਾਨਾ ਨ ਆਇਓ ਰਹਿਓ ਕਿਹ ਕਾਮੀ। ਬਾਲੇ ਨੂੰ ਕਹਿੰਦੇ ਨੇ, ਬਾਲਾ ਜੀ, ਲੱਭ ਕੇ ਲੈ ਕੇ ਆਓ। ਇਹ ਨਗਰ ਜਿਹੜਾ, ਇਸ ਨਗਰ ਦੇ ਵਿੱਚੋਂ ਆਪਾਂ ਨੂੰ ਸੋਹਣੀਆਂ ਸਜਾਵਟਾਂ ਮਿਲੀਆਂ ਨੇ ਅਤੇ ਬੜੇ ਇਹਦੇ ਵਿੱਚ ਰੂਪ ਰੰਗ ਸਾਨੂੰ ਮਿਲੇ ਨੇ, ਤਾਂ ਇਹ ਸਿਰਾ ਨਿਰਾ ਹੀ ਨਰਕ ਹੈ। ਤਾਂ ਸਾਨੂੰ ਇਹ ਨਗਰ ਦੇ ਵਿੱਚ ਆਏ ਆ, ਜੋ ਕੁਝ ਅਸੀਂ ਦੇਖ ਕੇ ਆਏ ਆ, ਵਿਖਾਵਾ ਕੁਝ ਹੋਰ ਹੈ ਤੇ ਅੰਦਰ ਦਾ ਕੁਝ ਹੋਰ ਹੈ। ਕਿਤੇ ਸਾਡਾ ਮਰਦਾਨਾ ਇਹ ਵਿਖਾਵੇ ਦੇ ਵਿੱਚ ਆਉਂਦਾ ਤਾਂ ਨਹੀਂ ਹੈ, ਪਰ ਕੋਈ ਪਤਾ ਨਹੀਂ, ਇਹ ਦੁਨੀਆਦਾਰੀ ਹੈ। ਐ ਬਾਲਾ, ਸਾਡੇ ਮਰਦਾਨੇ ਨੂੰ ਲੱਭ, ਕਿੱਥੇ ਹੈ ਮਰਦਾਨਾ? ਹੋਏ ਕਿਦੋ ਅਗਲੀ ਬਿਧ ਤਾ ਸੰਗ ਹੈ, ਨਗਰੀ ਸਗਰੀ ਇਹ ਖਾਮੀ। ਇਹ ਖਾਮੀ ਨਗਰ ਦੇ ਵਿੱਚ ਬੜੀ, ਬਹੁਤ ਵੱਡੀ ਕਮੀ ਬਹੁਤ ਵੱਡੀ ਹੈ ਨਗਰ ਦੇ ਵਿੱਚ। ਕਮੀ ਇਹ ਹੈ ਕਿਉਂਕਿ ਉੱਥੇ ਦੀਆਂ ਇਸਤਰੀ ਸੀ ਮੁਖੀ, ਅਤੇ ਜ਼ਿਆਦਾਤਰ ਮੰਨ ਲਓ ਇਸਤਰੀਆਂ ਦੀ ਚੱਲਦਾ ਸੀ ਬੋਲ ਬਾਲਾ। ਹੁਣ ਜਦੋਂ ਉਹਨਾਂ ਨੇ ਆਪਣਾ ਮੰਨ ਲਓ ਕਿਸੇ ਨੂੰ ਲੁੱਟਣਾ ਹੈ, ਕਿਸੇ ਨੂੰ ਤਬਾਹ ਕਰਨਾ ਜਾਂ ਕਿਸੇ ਦਾ ਦੀਨ ਧਰਮ ਡੁਲਾਉਣਾ ਹੈ, ਕਿਸੇ ਨੂੰ ਧਰਮ ਤੋਂ ਗੇਰਣਾ ਹੈ, ਤਾਂ ਫਿਰ ਉਹ ਇਸਤਰੀਆਂ ਬਹੁਤਾ ਸਮਾਂ ਨਹੀਂ ਲਾਉਂਦੀਆਂ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਭਾਈ, ਇਹ ਖਾਮੀ ਹੈ ਨਗਰ ਦੀ, ਅਸੀਂ ਮਰਦਾਨੇ ਨੂੰ ਪਿੱਛੇ ਛੱਡ ਆਏ ਹਾਂ ਬਾਲਿਆ, ਬਹੁਤ ਵੱਡੀ ਗਲਤੀ ਕਰ ਆਏ ਹਾਂ, ਲੈ ਕੇ ਆਓ ਮਰਦਾਨੇ ਨੂੰ। ਬਾਲਾ ਜੀ ਹੁਣ ਕਹਿੰਦੇ ਨੇ ਸਤਿਗੁਰੂ ਕਿ ਨਿਗੁਰੇ ਨਰ ਮੂਰਖ ਸੇ ਲਖੀਏ, ਬਹੁ ਜੋਗਤਾ ਜੋਰ ਸੁਸੀਲਾ ਬਹੀਨਾ।
ਮਰਦਾਨਾ ਸਾਡਾ ਸੁਸ਼ੀਲ ਹੈ, ਮਰਦਾਨਾ ਸਾਡਾ ਬੜਾ ਪ੍ਰੇਮ ਮੁਹੱਬਤ ਵਾਲਾ ਹੈ, ਪਰ ਕਿਤੇ ਉਹਨਾਂ ਦੀ ਪ੍ਰੇਮ ਮੁਹੱਬਤ ਦੀਆਂ ਗੱਲਾਂ ਦੇ ਵਿੱਚ ਆ ਕੇ ਮਰਦਾਨੇ ਦੇ ਨਾਲ ਕੁਝ ਹੋਰ ਨਾ ਵਾਪਰ ਜੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਨਿਗੁਰੇ ਨਰ, ਇੱਥੇ ਤੇ ਨਰ ਜਿਹੜੇ ਨੇ ਨਿਗੁਰੇ ਨੇ, ਉਹਨਾਂ ਦਾ ਕੋਈ ਦੀਨ ਧਰਮ ਨਹੀਂ ਹੈ। ਅਤੇ ਇਸਤਰੀਆਂ ਤਾਂ ਉਹਨਾਂ ਤੋਂ ਵੀ ਅੱਗੇ ਨੇ। ਮੂਰਖ ਲਖੀਏ ਅਤੇ ਜੋਖਤਾ ਜੋਰ ਸੁਸੀਲਾ ਬਹੀਨਾ, ਇਹਨਾਂ ਦੇ ਕੋਲ ਗੁਣ ਨਹੀਂ ਨੇ, ਇਹ ਔਗਣਹਾਰ ਨੇ ਸਾਰੇ। ਹੁਣ ਬਾਲਾ ਕਹਿੰਦਾ, ਦਾਤਾ ਜੀ, ਜੇ ਪਛਤਾਵਤ ਰਾਗ ਸੁਨਾਵਤ ਭਉ ਬਿਸਾਵਤ ਕਿਨ ਬੰਧਨ ਕੀਨਾ। ਮਰਦਾਨੇ ਦੇ ਕੋਲ ਤੁਸੀਂ ਕਹਿੰਦੇ ਹੋ ਕਿ ਮਰਦਾਨਾ ਇਤਨਾ ਧਨੀ ਹੈ ਰਾਗ ਦਾ, ਇਤਨਾ ਰਬਾਬ ਦਾ ਧਨੀ ਹੈ, ਉਹ ਸਾਰਿਆਂ ਨੂੰ ਕੀਲ ਕੇ ਰੱਖ ਦਿੰਦਾ ਹੈ। ਤੁਹਾਡੇ ਅਲਫਾਜ਼ ਹੋਣ, ਤੁਹਾਡੇ ਵਚਨ ਹੋਣ ਗੁਰੂ ਨਾਨਕ ਦੇਵ ਮਹਾਰਾਜ ਜੀ, ਬਾਕੀ ਮਰਦਾਨੇ ਦੀ ਰਬਾਬ, ਰਬਾਬ ਛੇੜੇਗਾ, ਰਬਾਬ ਵਜਾਵੇਗਾ ਅਤੇ ਉਹ ਤੰਦਾਂ ਨੂੰ ਜਦੋਂ ਵਜਾਵੇਗਾ, ਸਾਰਿਆਂ ਨੂੰ ਕੀਲ ਲਵੇਗਾ। ਗੁਰੂ ਨਾਨਕ ਦੇਵ ਮਹਾਰਾਜ ਜੀ ਬਾਲਾ ਜੀ, ਬਾਲੇ ਨੂੰ ਕਹਿੰਦੇ, ਬਾਲਿਆ, ਰਬਾਬ ਤਾਂ ਤੇਰੇ ਕੋਲ ਹੈ। ਕਿਉਂਕਿ ਉਹਨਾਂ ਨੇ ਫੜਾਈ ਸੀ ਨਾ ਕਿ ਤੁਸੀਂ, ਮੈਂ ਪਾਣੀ ਪੀ ਕੇ ਆ ਗਿਆ, ਤੁਸੀਂ ਨਾਲ ਲੈ ਕੇ ਚੱਲੋ। ਤਾਂ ਹੁਣ ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਨੇ, ਭਾਈ ਲੱਭ ਕੇ ਲੈ ਕੇ ਆਈਏ, ਚਲੀਏ ਸੁਧ ਲੇਹੁ ਅਬ ਤਿਸ ਕੀ, ਮੁਖ ਭਾਖਤ ਗਨੇ ਨਾ ਪਿਖੈ ਦੁਖ ਦੀਨਾ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਸਾਡੇ ਮਰਦਾਨੇ ਨੂੰ ਕਿਸੇ ਪ੍ਰਕਾਰ ਦਾ ਕੋਈ ਦੁੱਖ ਨਾ ਦੇ ਦੇਣ, ਕਿਉਂਕਿ ਇਹ ਆਪਣੇ ਮਨ ਦੀ ਕਰਨ ਦੇ ਲਈ, ਕਿਸੇ ਦਾ ਦੀਨ ਧਰਮ ਡੁਲਾਉਣ ਦੇ ਲਈ ਜਾਂ ਇਹ ਜ਼ਿੰਦਗੀ ਨੂੰ ਮੌਤ ਦੇ ਵਿੱਚ ਤਬਦੀਲ ਕਰਨ ਦੇ ਲਈ ਬਹੁਤਾ ਸਮਾਂ ਨਹੀਂ ਲਾਉਂਦੇ। ਸਾਡਾ ਮਰਦਾਨਾ ਹੱਸ ਮੁਖ ਚਿਹਰਾ ਹੈ, ਕਿਤੇ ਉਹਨਾਂ ਨੂੰ ਕਿਸੇ ਪ੍ਰਕਾਰ ਇਹ ਪਾਪੀ ਦੁੱਖ ਨਾ ਦੇਣ। ਚੱਲ ਮਰਦਾਨੇ, ਚੱਲ ਬਾਲਾ ਜੀ, ਇੱਕ ਪਾਸੇ ਤੁਸੀਂ ਚੱਲੋ ਨਗਰ ਦੇ, ਇੱਕ ਪਾਸੋਂ ਦੀ ਮੈਂ ਵੇਖਦਾ, ਘਰ ਘਰ ਵੇਖ ਕੇ ਜਾ ਕੇ ਵੇਖੀਏ, ਪਤਾ ਲੱਗੇਗਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਚੱਲ ਪਏ ਤੇ ਨਾਲ ਜਿਸ ਬਾਸ ਉਤੋ ਤੇ ਜਾਤ ਰਥਿਆ ਤੇ ਸੋ ਮਿਲੀ ਸਿਰ ਮੈਂ ਘਟ ਲੀਨਾ। ਸਿਰ ਮੈਂ ਘਟ, ਘੜੇ ਦਾ ਪਾਣੀ ਲੈ ਕੇ ਉਹ ਸਤਿਗੁਰਾਂ ਨੂੰ ਲੱਭਣ ਆਈ ਸੀ। ਸਤਿਗੁਰਾਂ ਨੇ ਨਗਰ ਦੇ ਥੋੜ੍ਹਾ ਬਾਹਰ ਟਿਕਾਣਾ ਕਰ ਲਿਆ ਸੀ। ਹੁਣ ਉਹ ਜਿਹੜੀ ਇਸਤਰੀ ਨੇ ਮਰਦਾਨੇ ਨੂੰ ਭੇਡੂ ਬਣਾਇਆ, ਆਪਣਾ ਜਾਲ ਪਾਇਆ ਸੀ, ਜਿਵੇਂ ਵੀ ਉਹਨੇ ਜਾਦੂ ਟੂਣਾ ਕੀਤਾ ਸੀ, ਹੁਣ ਉਹ ਨਗਰ ਦੇ ਵਿੱਚ ਲੱਭਦੀ ਸੀ ਕਿ ਇਹਨਾਂ ਦਾ ਗੁਰੂ ਮੈਨੂੰ ਲੱਭੇ। ਸਤਿਗੁਰੂ ਨਗਰ ਤੋਂ ਬਾਹਰ ਸੀ। ਇਤਨੇ ਨੂੰ ਹੰਭ ਕੇ ਉਹ ਆਪਣੇ ਘਰ ਗਈ ਕਿ ਮੈਨੂੰ ਇਹਨਾਂ ਦਾ ਗੁਰੂ, ਇਹਨਾਂ ਦਾ ਸਾਥੀ ਮਿਲਿਆ ਨਹੀਂ ਹੈ। ਉਹ ਵਾਪਸ ਗਈ ਹੈ, ਇਤਨੇ ਨੂੰ ਸਤਿਗੁਰੂ ਉੱਥੇ ਪਹੁੰਚ ਗਏ ਨੇ, ਨਾਲ ਬਾਲਾ ਜੀ ਨੇ। ਬਾਲਾ ਜੀ ਕਹਿੰਦੇ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਸੀ ਮੈਨੂੰ ਕਿ ਆਪਾਂ ਨਗਰਾਂ ਦੇ ਵਿੱਚ ਜਾ ਕੇ ਵੇਖਦੇ ਹਾਂ ਘਰ ਘਰ ਮਰਦਾਨਾ ਸਾਡਾ ਕਿੱਥੇ ਹੈ। ਪਰ ਕਹਿੰਦੇ ਮੈਂ ਉਹਨਾਂ ਦੇ ਪਿੱਛੇ ਆ, ਸਤਿਗੁਰੂ ਅੱਗੇ ਨੇ, ਸਿੱਧੀ ਠੱਲ੍ਹ ਜਾ ਕੇ ਉਹਨਾਂ ਦੇ ਘਰ ਦੇ ਅੱਗੇ ਪਾਈ ਹੈ ਜਿੱਥੇ ਮਰਦਾਨਾ ਸੀ। ਤਾਂ ਉਹ ਇਸਤਰੀ ਘੜਾ ਲੈ ਕੇ ਅੰਦਰ ਗਈ ਹੈ ਪਾਣੀ ਦਾ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਵਾਜ਼ ਲਾਈ, ਉਹਨਾਂ ਨੂੰ ਕਿਹਾ, ਸ੍ਰੀ ਗੁਰੂ ਨਿਹਾਰ ਬੁਝੀ ਬਚਨ ਉਚਾਰਿਓ। ਤਾਂ ਉਹਨਾਂ ਨੂੰ ਬਚਨ ਉਚਾਰੇ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿ ਐ ਭੈਣ ਮੇਰੀਏ, ਕਹਿੰਦੇ ਨਗਰ ਦੇ ਵਿੱਚ ਅਸੀਂ ਲੰਘ ਰਹੇ ਸੀ, ਮਾਨਵ ਹਮਾਰ ਏਕ ਆਇਓ ਤਿਹ ਥਾਨ ਕੋ। ਲੰਘਦੇ ਹੋਏ ਸਾਡੇ ਮਿੱਤਰ ਨੂੰ ਪਾਣੀ ਦੀ ਪਿਆਸ ਲੱਗੀ ਅਤੇ ਅਸੀਂ ਦੋਵੇਂ ਜਣੇ ਅੱਗੇ ਚਲੇ ਗਏ। ਸਾਡਾ ਮਿੱਤਰ ਪਿਆਰਾ ਮਰਦਾਨਾ ਉਹ ਪਿੱਛੇ ਰਹਿ ਗਿਆ। ਹੁਣ ਇਹ ਨਹੀਂ ਪਤਾ ਉਹਨੇ ਕਿਸ ਘਰ ਦੇ ਵਿੱਚੋਂ ਪਾਣੀ ਮੰਗਿਆ ਹੈ, ਕੀ ਉਹਦੇ ਨਾਲ ਵਾਪਰਿਆ ਹੈ। ਤਾਂ ਅਸੀਂ ਤੁਹਾਡੇ ਤੋਂ ਪੁੱਛਦੇ ਹਾਂ ਭੈਣ ਮੇਰੀਏ ਕਿ ਸਾਡਾ ਮਿੱਤਰ ਪਿਆਰਾ ਤੁਸੀਂ ਵੇਖਿਆ ਹੈ? ਹੁਣ ਜਿਹੜੀ ਉਹ ਇਸਤਰੀ ਸੀ, ਉਹ ਵੇਖ ਕੇ ਅੱਗੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਤੋਂ ਸੁਣ ਕੇ ਜਵਾਬ, ਹਟ ਕੇ ਨਾ ਗਇਓ ਕੌਣ ਜਾਣੈ ਕਹਾਂ ਪਇਓ, ਤੇ ਕਾਜ ਨ ਕਛੂ ਹੋਤ ਆਇਓ ਪਾਨੀ ਪਾਨ ਕੋ। ਉਹ ਕਹਿੰਦੀ ਮੈਂ ਤਾਂ ਘੜਾ ਪਾਣੀ ਦਾ ਹੁਣੀ ਘਰ ਆਪਣੇ ਲੈ ਕੇ ਆਈ ਹਾਂ, ਮੈਂ ਪਰਾਇਆ ਮਰਦ ਸਾਡੇ ਨਗਰ ਤੋਂ ਬਗੈਰ ਨਾ ਮੈਂ ਕੋਈ ਇਧਰ ਨੂੰ ਜਾਂਦਾ ਵੇਖਿਆ ਨਾ ਉਧਰ ਨੂੰ ਜਾਂਦਾ ਵੇਖਿਆ, ਮੈਨੂੰ ਨਹੀਂ ਪਤਾ ਕਿ ਇਸ ਨਗਰ ਦੇ ਵਿੱਚ ਆਇਆ ਵੀ ਹੈ ਅਤੇ ਜਾਂ ਇੱਥੇ ਹੈ, ਮੈਨੂੰ ਨਹੀਂ ਪਤਾ ਤੁਹਾਡੇ ਮਰਦਾਨੇ। ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲ ਕਰ ਰਹੇ ਸੀ, ਤ੍ਰਿਆ ਕਹੈ ਬਾਨ ਇਹਾ ਨਾ ਨਰ ਕੋ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਤੁਸੀਂ ਬਾਹਰ ਗਏ ਸੀ ਤਾਂ ਇਦਾਂ ਕਰ ਭੈਣ ਮੇਰੀ, ਤੁਹਾਡੇ ਘਰ ਦੇ ਵਿੱਚ ਵੇਖ ਕਿ ਹੋ ਸਕਦਾ ਅਸੀਂ ਦੂਜੇ ਘਰਾਂ ਦੇ ਵਿੱਚ ਲੱਭਾਂਗੇ ਜਾ ਕੇ, ਤਾਂ ਜੇ ਇੱਥੋਂ ਲੱਭਦੇ ਲੱਭਦੇ ਅਸੀਂ ਬਾਹਰ ਨੂੰ ਗਏ ਤਾਂ ਰਸਤਾ ਸਾਨੂੰ ਮਿਲਿਆ, ਅਸੀਂ ਬਾਹਰ ਨੂੰ ਜਾਵਾਂਗੇ, ਹੁਣ ਦੁਬਾਰਾ ਵਾਪਸ ਨਹੀਂ ਆਵਾਂਗੇ। ਤੁਹਾਡੇ ਘਰ ਤੋਂ ਸ਼ੁਰੂ ਕਰਦੇ ਹਾਂ ਭੈਣ ਮੇਰੀਏ, ਮਰਦਾਨੇ ਨੂੰ ਅੰਦਰੋਂ ਵੇਖੋ, ਹੈ ਮਰਦਾਨਾ ਅੰਦਰ, ਸਾਡਾ ਮਿੱਤਰ ਹੈ ਅੰਦਰ? ਹੁਣ ਉਹ ਅੱਗੋਂ ਕਹਿੰਦੀ ਹੈ, ਕਹਿੰਦੇ ਤੁਸੀਂ ਕਹਿੰਦੇ ਹੋ ਕਿ ਤੁਹਾਡਾ ਮਰਦਾਨਾ ਤੁਹਾਡਾ ਮਿੱਤਰ ਪਿਆਰਾ, ਤਾਂ ਕਹਿੰਦੇ ਘਰ ਦੇ ਵਿੱਚ ਮੈਂ ਆ, ਸਾਡੇ ਮਰਦ ਸਾਡੇ ਹੋਰ ਜਿਹੜੇ ਨੇ ਉਹ ਕੰਮਾਂ ਕਾਰਾਂ ਤੇ ਗਏ ਨੇ, ਘਰ ਦੇ ਵਿੱਚ ਮੈਂ ਚੁੱਲ੍ਹੇ ਚੌਂਕੇ ਦਾ ਕੰਮ ਕਰਦੀ ਆ, ਲੰਗਰ ਪਾਣੀ ਲਾਉਣਾ ਹੈ ਤੇ ਮੈਂ ਪਾਣੀ ਲੈ ਕੇ ਆਈ ਹਾਂ ਘੜਾ। ਮੇਰੇ ਤੋਂ ਸਿਵਾਏ ਸਾਡੇ ਘਰ ਦੇ ਵਿੱਚ ਹੋਰ ਕੋਈ ਹੈ ਨਹੀਂ। ਗੁਰੂ ਨਾਨਕ ਦੇਵ ਮਹਾਰਾਜ ਜੀ ਗੱਲਾਂ ਕਰ ਰਹੇ ਸੀ ਉਸ ਇਸਤਰੀ ਦੇ ਨਾਲ, ਇਸਤਰੀ ਬਿਲਕੁਲ ਜਵਾਬ ਦੇ ਗਈ, ਆਗੇ ਜਾਏ ਹੇਰੋਂ ਪੁਰ ਰਹਿਨੇ ਕਹੂੰ ਦੁਰ, ਸੁਨੈ ਮਰਦਾਨੇ ਗੁਣ ਬਹਿਨ ਕਾਨ ਕੇ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਬੂਹੇ ਤੇ ਉਹਦੇ ਨਾਲ ਗੱਲਬਾਤ ਕਰ ਰਹੇ ਸੀ ਇਸਤਰੀ ਦੇ ਨਾਲ, ਮਰਦਾਨਾ ਅੰਦਰ ਭੇਡੂ ਬਣਾਇਆ ਹੋਇਆ ਸੀ, ਮਰਦਾਨਾ ਦੇ ਕੰਨਾਂ ਦੇ ਵਿੱਚ ਆਵਾਜ਼ ਪਈ। ਹੁਣ ਬੁਲਾਵੇ ਕਿਵੇਂ ਮਰਦਾਨਾ? ਮਰਦਾਨਾ ਉਹ ਕਹਿੰਦੇ ਨੇ ਕਿ ਦੋਹਰਾ ਬਾਸ ਬਸਾਵੈ ਬਸੇ ਕੋ ਬਾਸ ਵਿਖੈ ਬੰਧਾਨ। ਹੁਣ ਮਰਦਾਨਾ ਬੋਲਣਾ ਤਾਂ ਚਾਹੁੰਦਾ ਹੈ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ, ਗੁਰੂ ਜੀ, ਸਤਿਗੁਰੂ ਜੀ ਮੈਂ ਇੱਥੇ ਹਾਂ, ਮੇਰੇ ਗਲ ਦੇ ਵਿੱਚ ਸੰਗਲ ਪਾਈ ਹੈ, ਮੈਨੂੰ ਇਸ ਮੰਜੇ ਦੇ ਪਾਵੇ ਦੇ ਨਾਲ ਬੰਨ੍ਹਿਆ ਵਾ। ਪਰ ਹੁਣ ਬੋਲਦਾ ਹੈ, ਕਿਵੇਂ ਬੋਲਦਾ? ਭਇਆ ਭਇਆ ਪੈ ਸੁਨੇ ਸੁਨਾਵੈ ਭਗਤ ਬਖਸ਼ਲ ਕੋ ਕਾਨ। ਭੈਂ ਭੈਂ ਕਰਦਾ ਹੁਣ। ਮਰਦਾਨੇ ਤੋਂ ਬੋਲਿਆ ਤਾਂ ਜਾ ਨਹੀਂ, ਜਿੱਦਾਂ ਦਾ ਉਹਦਾ ਉਹਨੇ ਸਰੀਰ ਆਕਾਰ ਬਣਾ ਦਿੱਤਾ, ਮੰਨ ਲਓ ਮਰਦਾਨੇ ਨੂੰ ਭੇਡੂ ਬਣਾ ਦਿੱਤਾ, ਤਾਂ ਬੋਲਿਆ ਨਹੀਂ ਜਾ ਰਿਹਾ, ਭੈਂ ਭੈਂ ਕਰਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੰਨਾਂ ਦੇ ਵਿੱਚ ਉਹ ਆਵਾਜ਼ ਪਈ ਭੈਂ ਭੈਂ ਦੀ।
ਹੁਣ ਉਸ ਇਸਤਰੀ ਨੇ ਵੀ ਸੁਣਿਆ, ਬਾਲੇ ਨੇ ਵੀ ਸੁਣਿਆ, ਪਰ ਹੁਣ ਬਾਲੇ ਨੂੰ ਕੀ ਤਾਂ ਕੋਈ ਜਾਨਵਰ ਹੈ ਨਾ ਅੰਦਰ ਕੋਈ ਬੋਲਦਾ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕੰਨਾਂ ਦੇ ਵਿੱਚ ਆਵਾਜ਼ ਪਈ ਹੈ, ਸਤਿਗੁਰੂ ਕਹਿੰਦੇ ਨੇ ਕਿਉਂ ਨਾ ਬਤਾਵੈ ਮਾਨਵ ਤੂੰ। ਤਾਂ ਕਹਿੰਦੇ ਤੂੰ ਭੈਣ ਮੇਰੀ ਦੱਸਦੀ ਕਿਉਂ ਨਹੀਂ, ਤੈਨੂੰ ਪਤਾ ਹੈ ਇੱਧਰ ਨੂੰ ਗਿਆ ਦੱਸ ਦੇ ਸਾਨੂੰ, ਇੱਧਰ ਗਿਆ ਦੱਸ ਦੇ, ਤੇ ਜੇ ਤੇਰੇ ਘਰ ਦੇ ਅੰਦਰ ਹੈ ਤਾਂ ਸਾਨੂੰ ਫਿਰ ਵੀ ਦੱਸ ਦੇ। ਤੂੰ ਮੁਖ ਕੂਰ ਕਹੈ ਕਰ ਅੰਤਰ ਜਾਤੀ। ਤਾਂ ਕਹਿੰਦੇ ਤੂੰ ਝੂਠ ਬੋਲਦੀ ਆ, ਕੂੜ ਬੋਲਦੀ ਆ, ਸਾਡਾ ਮਿੱਤਰ ਪਿਆਰਾ ਤੇਰੇ ਘਰ ਦੇ ਅੰਦਰ ਹੈ। ਇਸਤਰੀ ਕਹਿੰਦੀ ਮੈਂ ਹੁਣ ਘਰ ਦੇ ਵਿੱਚੋਂ ਬਾਹਰ ਆਈ ਹਾਂ, ਤਾਂ ਘਰ ਦੇ ਵਿੱਚ ਮੇਰੇ ਹੈ ਕੋਈ ਨਹੀਂ ਹੈ। ਤਾਂ ਇਹ ਹੈ ਥਾਨ ਸੁਨਿਓ ਹਮ ਕਾਨ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਅਸੀਂ ਤੁਹਾਡੇ ਇਸ ਘਰ ਦੇ ਵਿੱਚੋਂ ਕੰਨਾਂ ਦੇ ਵਿੱਚ ਸਾਡੇ ਇੱਕ ਆਵਾਜ਼ ਪਈ ਹੈ। ਬਾਲੇ ਨੂੰ ਪੁੱਛਿਆ ਤੇਰੇ ਕੰਨਾਂ ਦੇ ਵਿੱਚ ਪਈ ਹੈ? ਕਹਿੰਦੇ ਭੈਂ ਭੈਂ ਦੀ ਆਵਾਜ਼ ਪਈ ਹੈ, ਸਾਡਾ ਮਰਦਾਨਾ ਨਹੀਂ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਕੰਨਾਂ ਦੇ ਵਿੱਚ ਆਵਾਜ਼ ਪਈ ਹੈ ਨਾ? ਕਹਿੰਦੇ ਪਈ ਜ਼ਰੂਰ ਹੈ ਕੰਨਾਂ ਦੇ ਵਿੱਚ ਆਵਾਜ਼, ਪਰ ਉਹ ਕਿਸੇ ਜਾਨਵਰ ਦੀ ਹੈ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ ਬਰਿਓ ਜਾਲ ਪਾਨ ਕੇ ਹੇਤ ਦਿਖਾਂਤੀ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਰਦਾਨੇ ਨੂੰ ਉਸ ਸਮੇਂ ਜਦੋਂ ਇਸਤਰੀ ਕਹਿ ਰਹੀ ਸੀ ਇੱਥੇ ਸਾਡੇ ਘਰ ਦੇ ਵਿੱਚ ਕੋਈ ਨਹੀਂ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭੈਣ ਮੇਰੀ ਹੈ, ਤਾਂ ਤੂੰ ਅੰਦਰ ਜਾ ਕੇ ਵੇਖ, ਤਾਂ ਜੋ ਵੀ ਤੁਹਾਡੇ ਅੰਦਰ ਹੈ, ਅਸੀਂ ਕਿਹੜਾ ਤੁਹਾਡੇ ਤੋਂ ਕੁਝ ਇੱਥੋਂ ਚੱਕ ਕੇ ਲੈ ਕੇ ਚੱਲੇ ਹਾਂ, ਕੁਝ ਤੁਹਾਡੇ ਕੁਝ ਮੰਗਣ ਨਹੀਂ ਆਏ, ਸਿਰਫ ਵੇਖਣ ਦੇ ਲਈ ਆਏ ਹਾਂ ਕਿ ਸਾਡਾ ਮਿੱਤਰ ਪਿਆਰਾ ਹੈ ਤਾਂ ਨਹੀਂ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਜਦੋਂ ਵੇਖਿਆ ਕਿ ਇਸਤਰੀ ਇਹ ਨਿਰਾ ਮੰਨ ਲਓ ਕੂੜ ਦੀ ਭਰੀ ਹੈ, ਕੁਫਰ ਤੋਲਦੀ ਪਈ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਅੰਦਰ ਗਏ, ਮੰਨ ਲਓ ਮੂਲ ਮੰਤਰ ਦਾ ਜਾਪ ਕੀਤਾ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ। ਮਰਦਾਨਾ ਉਹ ਪੇਡੂ ਬਣਿਆ ਸੀ, ਸਿਰ ਤੇ ਹੱਥ ਰੱਖੇ ਆ ਮਰਦਾਨੇ ਦੇ। ਮਰਦਾਨਾ ਸੰਗਤ ਜੀ ਉਸੇ ਸਰੀਰ ਦੇ ਵਿੱਚ ਆਇਆ। ਤ੍ਰਿਆ ਕਹਿ ਪ੍ਰਤੀਤ ਨਹੀਂ, ਬਰ ਅੰਤਰ ਹੇਰ ਲਵੋ ਭਲ ਭਾਂਤੀ। ਜਦੋਂ ਸਤਿਗੁਰੂ ਨਹੀਂ ਬਾਰ-ਬਾਰ ਕਹੀ ਗਏ, ਤਾਂ ਹੁਣ ਉਹ ਕਹਿੰਦੀ ਤੁਹਾਨੂੰ ਮੇਰੇ ਤੇ ਪ੍ਰਤੀਤ ਨਹੀਂ ਹੈ, ਮੇਰੇ ਤੇ ਯਕੀਨ ਨਹੀਂ ਹੈ। ਕਹਿੰਦੇ ਉਹ ਸਾਈਡ ਤੇ ਹੋਈ ਤੇ ਕਹਿੰਦੇ ਅੰਦਰ ਲੱਭ ਲਓ ਜਿੱਥੇ ਤੁਹਾਨੂੰ ਲੱਭਦਾ। ਤਾਂ ਸਤਿਗੁਰੂ ਜਾਣੀ ਜਾਣ ਸੀ, ਉਹਦੇ ਕੋਲ ਗਏ ਮਰਦਾਨੇ ਦੇ ਕੋਲ। ਬੀਚ ਨਕੇਤ ਦੁਰਾਓ ਨਹੀਂ ਮੈਂ ਬੋਲਤਾ, ਕਹਿੰਦੇ ਮੈਂ ਬੋਲ ਰਹੀ ਹਾਂ ਬਾਰ-ਬਾਰ, ਤੁਹਾਨੂੰ ਪ੍ਰਤੀਤ ਨਹੀਂ ਆ ਰਹੀ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਭੈਣ ਮੇਰੀ ਇਹ ਆ ਚੰਚਲ ਤਰਹਿ ਕੇ ਚਚਲ ਲਖ ਦਲਤ ਸੀਲਤ ਜੋਨ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਸਤਰੀ ਨੂੰ ਬਹੁਤ ਵੱਡਾ ਰੱਬ ਨੇ ਦਰਜਾ ਦਿੱਤਾ ਹੈ, ਅਤੇ ਸਦਕੇ ਜਾਈਏ ਭੈਣ ਮੇਰੀ ਤੇ ਰੱਬ ਨੇ ਤੁਹਾਨੂੰ ਸੋਹਣਾ ਰੂਪ ਰੰਗ ਦਿੱਤਾ ਹੈ, ਰੱਬ ਨੇ ਤੁਹਾਨੂੰ ਸੋਹਣੀ ਜਵਾਨੀ ਦਿੱਤੀ ਹੈ, ਅਤੇ ਸੋਹਣਾ ਤੁਹਾਨੂੰ ਰੱਬ ਨੇ ਘਰ-ਬਾਰ ਦਿੱਤਾ, ਪਰਿਵਾਰ ਬੜਾ ਸੋਹਣਾ ਦਿੱਤਾ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਇਹ ਕਾਹਦੇ ਲਈ ਕੁਫਰ ਤੋਲੇ ਹੈ? ਸਤਿਗੁਰੂ ਮਰਦਾਨਾ ਜਿੱਥੇ ਸੀ ਉਹਦੇ ਸਿਰ ਤੇ ਜਾ ਕੇ ਖਲੋ ਗਏ, ਇਸਤਰੀ ਫੇਰ ਝੂਠ ਬੋਲਦੀ ਪਈ ਹੈ।
ਤਾਂ ਕਹਿੰਦੇ ਤੁਸੀਂ ਸ਼ੁਕਰ ਕਰੋ, ਸਾਡੇ ਜਿਹੜੇ ਮਰਦ ਬਾਹਰ ਨੇ, ਘਰ ਨਹੀਂ ਆਏ, ਤਾਂ ਜੇ ਕਿਤੇ ਇੱਥੇ ਤੁਹਾਨੂੰ ਵੇਖ ਲਿਆ, ਤੁਹਾਡਾ ਕੀ ਹਾਲ ਹੋਵੇਗਾ? ਨਾ ਮੈਂ ਤੁਹਾਨੂੰ ਜਾਣਦੀ ਹਾਂ ਅਤੇ ਨਾ ਤੁਸੀਂ ਮੈਨੂੰ ਜਾਣਦੇ ਹੋ। ਕੱਲੀ ਮੈਂ ਘਰ ਦੇ ਵਿੱਚ ਹਾਂ, ਤੁਸੀਂ ਦੋਵੇਂ ਜਣੇ ਮੇਰੇ ਘਰ ਦੇ ਵਿੱਚ ਆ ਵੜੇ ਹੋ। ਜੇ ਮੈਂ ਇੱਥੇ ਰੌਲਾ ਪਾ ਦਿੱਤਾ, ਤੁਹਾਡਾ ਕੀ ਬਣੇਗਾ? ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਮੈਂ ਬਸ ਤੁਹਾਨੂੰ ਇਹ ਪੁੱਛਦਾ ਕਿ ਭੈਣ ਮੇਰੀ ਹੈ, ਮੈਂ ਤਾਂ ਭੈਣ ਦੇ ਨਾਲ ਨਿਵਾਜਦਾ ਪਿਆ, ਬਾਕੀ ਭੈਣ ਮੇਰੀ ਭੈਣ ਹੈ, ਤਾਂ ਮੈਂ ਤੈਨੂੰ ਇਹ ਪੁੱਛਦਾ, ਭੈਣ ਮੇਰੀ, ਆਹ ਜਿਹੜਾ ਜਾਨਵਰ ਹੈ, ਇਹਨੂੰ ਕੀ ਕਹਿੰਦੇ? ਕਹਿੰਦੇ ਇਹਨੂੰ ਭੇਡੂ ਕਹਿੰਦੇ ਆ। ਕਾਹਦੇ ਲਈ ਰੱਖਿਆ ਘਰ ਦੇ ਵਿੱਚ? ਕੋਈ ਸ਼ੌਂਕ ਹੋਵੇਗਾ, ਕੁਝ ਤਾਂ ਹੋਵੇਗਾ। ਉਹ ਕਹਿੰਦੀ ਮੈਂ ਨਹੀਂ ਰੱਖਿਆ, ਮੇਰੇ ਘਰ ਵਾਲੇ ਨੇ, ਏਦਾਂ ਗੱਲਾਂ ਏਦਾਂ ਕਰਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਕਲਹਾ ਕੱਲਰ ਕੀ ਵਣਜਾਰੀਆਂ ਝੁੱਗੇ ਮੁਸਕ ਮਗੇਨ, ਅਮਲਾਂ ਬਾਝੋਂ ਨਾਨਕਾ ਕਿਉ ਕਰ ਕੰਤ ਮਲੇਨ। ਗੁਰੂ ਨਾਨਕ ਦੇਵ ਮਹਾਰਾਜ ਜੀ ਉਸ ਨੂੰ ਕਹਿਣ ਲੱਗੇ, ਭਗਵਾਨ ਨੇ, ਪਰਿਵਾਰ ਦਾ ਨਾਂ ਲੈਨੀ ਹੈ, ਆਪਣੇ ਕੰਤ ਦਾ ਨਾਂ ਲੈਨੀ ਹੈ। ਕੰਤ ਸੁਹਾਗਣ ਉਹ ਹੁੰਦੀ ਹੈ ਜਿਹੜੀ ਆਪਣੇ ਪਰਿਵਾਰ ਦੇ ਮੁਤਾਬਕ ਚੱਲੇ। ਗੁਣ ਰੱਬ ਨੇ ਬੜੇ ਦਿੱਤੇ ਨੇ। ਤਾਂ ਹੁਣ ਇਹ ਨਾ ਤਾਂ ਪਾਣੀ ਦੀ ਸੇਵਾ ਸਭ ਤੋਂ ਵੱਡੀ ਹੈ। ਤੁਹਾਨੇ ਪਾਣੀ ਦਾ ਗਲਾਸ ਦਿੱਤਾ ਅਤੇ ਮਰਦਾਨੇ ਨੇ ਪਾਣੀ ਦਾ ਗਲਾਸ ਪੀਤਾ ਤੇ ਤੁਸੀਂ ਇਤਨੀ ਵੱਡੀ ਤੋਹੀਨ ਕਰ ਦਿੱਤੀ, ਰੱਬ ਦੇ ਨਾਂ ਤੇ ਤੋਹੀਨ ਕਰ ਦਿੱਤੀ ਹੈ। ਤਾਂ ਇਹਦਾ ਗੁਨਾਹ ਅਤੇ ਇਸ ਪਾਪ ਦੀ ਕੋਈ ਮਾਫੀ ਨਹੀਂ। ਤੁਹਾਡੇ ਘਰ ਦੇ ਵਿੱਚ ਕੋਈ ਪਾਣੀ ਮੰਗਣ ਆਇਆ, ਨਹੀਂ ਦੇਣਾ ਤਾਂ ਤੁਸੀਂ ਜਵਾਬ ਦਿਓ, ਪਰ ਜਿਹੜਾ ਤੁਸੀਂ ਕੀਤਾ ਹੈ ਨਾ ਮਰਦਾਨੇ ਦੇ ਨਾਲ, ਇਹ ਨਾ ਬਖਸ਼ਣ ਯੋਗ। ਇਸਤਰੀ ਕਹਿੰਦੀ, ਮੈਂ ਕੀ ਕੀਤਾ? ਮੈਂ ਤਾਂ ਤੁਹਾਡਾ ਵੇਖਿਆ ਵੀ ਨਹੀਂ ਕੌਣ ਮਰਦਾਨਾ ਹੈ, ਕਿੱਥੋਂ ਮਰਦਾਨਾ ਆਇਆ, ਮੈਂ ਤਾਂ ਤੁਹਾਨੂੰ ਪਹਿਲੀ ਵਾਰ ਵੇਖ ਰਹੀ ਹਾਂ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਤਾਰਨਾ ਚਾਹੁੰਦੇ ਨੇ, ਪਰ ਉਹ ਆਪਣੇ ਹਿਸਾਬ ਦੇ ਨਾਲ ਰੌਲਾ ਪਾ ਦਿੱਤਾ ਇਸ ਨੇ ਕਿ ਸਾਡੇ ਘਰ ਦੇ ਵਿੱਚ ਮਰਦ ਆ ਗਏ ਨੇ, ਸਾਡੇ ਘਰ ਦੇ ਵਿੱਚ ਏਦਾਂ ਹੋ ਗਿਆ, ਬਹੁਤ ਰੌਲਾ ਪਾਇਆ ਉਸ ਨੇ। ਸਾਰੇ ਇਕੱਠ ਹੋ ਗਏ ਆ। ਗੁਰੂ ਨਾਨਕ ਦੇਵ ਮਹਾਰਾਜ ਜੀ ਖਲੋਤੇ ਨੇ, ਬਾਲਾ ਜੀ ਸਤਿਗੁਰਾਂ ਦੇ ਪਿੱਛੇ ਨੇ। ਬਾਲਾ ਕਹਿਣ ਲੱਗੇ, ਦਾਤਾ ਜੀ, ਹੁਣ ਨਹੀਂ ਆਪਾਂ ਆਪਣੇ ਪੈਰਾਂ ਤੇ ਜਾਂਦੇ। ਮਰਦਾਨੇ ਨੂੰ ਲੱਭਣ ਆਏ ਸੀ, ਮਰਦਾਨੇ ਦਾ ਤਾਂ ਸਾਨੂੰ ਪਤਾ ਨਹੀਂ, ਹੁਣ ਏਦਾਂ ਲੱਗਦਾ ਸਾਨੂੰ ਆਪਣੇ ਆਪ ਦਾ ਵੀ ਨਹੀਂ ਪਤਾ ਲੱਗਣਾ, ਅਸੀਂ ਹਾਂ ਕਿੱਥੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਉਸ ਕਰਤਾਰ ਤੇ ਭਰੋਸਾ ਰੱਖ, ਜਿਸ ਕਰਤਾਰ ਦੀ ਆਪਾਂ ਡਿਊਟੀ ਕਰਦੇ ਹਾਂ ਨਾ, ਉਸ ਕਰਤਾਰ ਨੂੰ ਫਿਕਰ ਹੈ। ਮਰਦਾਨੇ ਨੂੰ ਲੱਭਣ ਆਏ ਆਂ, ਇਸ ਇਸਤਰੀ ਨੇ ਰੌਲਾ ਪਾਇਆ, ਭੈਣ ਦੇ ਨਾਲ ਅਸੀਂ ਨਿਵਾਜਦੇ ਪਏ ਹਾਂ ਇਸ ਨੂੰ। ਘਰ ਦੇ ਵਿੱਚੋਂ ਕੁਝ ਆਪਾਂ ਇਹ ਤੋਂ ਪਾਣੀ ਦਾ ਗਲਾਸ ਮਰਦਾਨੇ ਨੇ ਮੰਗਿਆ ਹੋਣਾ, ਅਸੀਂ ਤਾਂ ਮੰਗਿਆ ਵੀ ਨਹੀਂ। ਕੀ ਗੁਨਾਹ ਹੋ ਗਿਆ ਸਾਡੇ ਤੋਂ?
ਹੁਣ ਆ ਤਾਂ ਗਏ ਨੇ ਸਾਰੇ ਇਕੱਠੇ ਹੋ ਕੇ, ਗੁਰੂ ਨਾਨਕ ਦੇਵ ਮਹਾਰਾਜ ਜੀ ਅੰਦਰ ਨੇ, ਆ ਤਾਂ ਗਏ ਨੇ, ਪਰ ਕਿਸੇ ਦੀ ਹਿੰਮਤ ਨਹੀਂ ਪੈਂਦੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਅੱਗੇ ਜਾ ਕੇ ਕੋਈ ਗੱਲ ਕਰੇ। ਆਪਣੇ ਨੂੰ ਪੁੱਛ ਰਹੇ ਨੇ, ਕਿੱਦਾਂ ਹੋਇਆ, ਕੀ ਹੋਇਆ? ਗੁਰੂ ਨਾਨਕ ਦੇਵ, ਮੰਨ ਲਓ ਰੱਬ ਦਾ ਰੂਪ ਖਲੋਤੇ ਹੋਣ, ਉਹਨਾਂ ਦੀ ਅੱਖਾਂ ਦੇ ਵੱਲ ਕੋਈ ਅੱਖਾਂ ਪਾ ਕੇ ਦੇਖ ਲਏਗਾ? ਰੱਬ ਖਲੋਤਾ ਹੋਵੇ ਸਾਹਮਣੇ ਤਾਂ ਹੈ ਕਿਸੇ ਦੀ ਹਿੰਮਤ ਕਿ ਉਹਦੇ ਬਾਰੇ ਕੋਈ ਬੋਲ ਦੇ? ਰੱਬ ਸੀ ਗੁਰੂ ਨਾਨਕ ਦੇਵ ਮਹਾਰਾਜ ਜੀ। ਹੁਣ ਹਿੰਮਤ ਕਿਸੇ ਦੀ ਨਹੀਂ ਪੈ ਰਹੀ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਪੁੱਛ ਹੀ ਲੈਣ, ਭਾਈ ਤੁਸੀਂ ਸਾਡੇ ਘਰ ਦੇ ਵਿੱਚ ਕਿਉਂ ਵੜੇ ਹੋ? ਆਪਣੀ ਉਸ ਲੜਕੀ ਨੂੰ, ਆਪਣੀ ਇਸਤਰੀ ਨੂੰ ਪੁੱਛ ਰਹੇ ਨੇ, ਕਿਉਂਕਿ ਪਤਾ ਸੀ ਨਾ, ਆਪਣਿਆਂ ਦਾ ਪਤਾ ਸੀ ਕਿ ਇਹ ਬਹੁਤਾ ਸਮਾਂ ਨਹੀਂ ਲਾਉਂਦੀਆਂ ਕਿਸੇ ਨੂੰ ਦੀਨ ਦਿਲਾਉਣ ਤੋਂ, ਦੀਨ ਇਮਾਨ ਅਤੇ ਇਨਸਾਨੀਅਤ ਪਦ ਤੋਂ ਗਿਰਨ ਦੇ ਲਈ ਬਹੁਤਾ ਸਮਾਂ ਨਹੀਂ ਲਾਉਂਦੀਆਂ। ਉਹਨੂੰ ਵਾਰ-ਵਾਰ ਪੁੱਛ ਰਹੇ ਨੇ ਕਿ ਇਹ ਘਰ ਦੇ ਵਿੱਚ ਆਏ ਨੇ, ਇਹ ਕੌਣ ਨੇ, ਕਿੱਥੋਂ ਆਏ ਨੇ? ਹੁਣ ਉਹ ਰੌਲਾ ਪਾ ਰਹੀ ਹੈ। ਕਹਿੰਦੇ, ਮੈਨੂੰ ਪੁੱਛਣ ਦੀ ਬਜਾਏ ਤੁਸੀਂ ਇਹਨਾਂ ਨੂੰ ਪੁੱਛੋ ਨਾ, ਸਾਡੇ ਘਰ ਦੇ ਵਿੱਚ ਆਏ ਨੇ, ਮੈਂ ਇਹਨਾਂ ਨੂੰ ਸੱਦ ਕੇ ਥੋੜ੍ਹਾ ਲੈ ਕੇ ਆਈ। ਇਹਨਾਂ ਨੂੰ ਪੁੱਛੋ ਇਹ ਕੌਣ ਨੇ। ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਨਾਲ ਹੁਣ ਸਵਾਲ ਜਵਾਬ ਹੁੰਦੇ ਨੇ। ਹਾਲਾਂਕਿ ਸਤਿਗੁਰਾਂ ਨੇ ਮੂਲ ਮੰਤਰ ਦਾ ਪਾਠ ਕਰਨਾ ਹੈ, ਕਿਉਂਕਿ ਜਦੋਂ ਤੱਕ ਨਗਰ ਦਾ ਇਕੱਠ ਨਹੀਂ ਹੁੰਦਾ, ਉਦੋਂ ਤੱਕ ਉਸ ਭੇਡੂ ਦੇ ਕੋਲ, ਮੰਨ ਲਓ ਮਰਦਾਨੇ ਦੇ ਕੋਲ ਖਲੋਤੇ ਨੇ, ਸਤਿਗੁਰੂ ਵੀ ਕੌਤਕ ਕਰਨਗੇ ਉੱਥੇ। ਸਿਰਫ ਵੇਖ ਰਹੇ ਨੇ ਕਿ ਇਹਨਾਂ ਲੋਕਾਂ ਦੇ ਸਾਹਮਣੇ ਪਤਾ ਲੱਗੇ ਕਿ ਆਹ ਤੁਹਾਡਾ ਗੁਨਾਹ ਹੈ। ਹੁਣ ਉੱਥੇ ਕਿਹੜੇ ਕਿਹੜੇ ਏਦਾਂ ਦੇ ਇਸ ਗੁਨਾਹ ਦੇ ਵਿੱਚ ਸ਼ਾਮਲ ਨੇ, ਉਹ ਸਾਰੇ ਪੱਖ ਤਾਂ ਆਪਣੇ ਦਾ ਕਰਦਾ ਹੁੰਦਾ ਹੈ। ਤਾਂ ਉਹ ਸਾਰੇ ਜਣੇ ਮੰਨ ਲਓ ਆ ਕੇ ਕਹਿ ਰਹੇ ਨੇ, ਇਸਤਰੀ ਨੂੰ ਪੁੱਛ ਰਹੇ ਨੇ ਕੀ ਹੋਇਆ, ਕਿੱਦਾਂ ਹੋਇਆ। ਪਰ ਗੁਰੂ ਨਾਨਕ ਦੇਵ ਮਹਾਰਾਜ ਜੀ ਚੁੱਪਚਾਪ ਨੇ, ਬਾਲਾ ਜੀ ਪਿੱਛੇ ਖਲੋਤੇ ਨੇ ਦਾਤਾ ਜੀ ਦੇ। ਹੁਣ ਬਾਲਾ ਸਤਿਗੁਰਾਂ ਨੂੰ ਵੇਖ ਕੇ ਹੈਰਾਨ ਹੈ ਕਿ ਸਤਿਗੁਰੂ ਇਸ ਭੇਡੂ ਦੇ ਸਿਰ ਤੇ ਖਲੋਤੇ ਨੇ। ਹੁਣ ਬਾਲੇ ਨੂੰ ਕੀ ਪਤਾ ਕਿ ਜਿਹਨੂੰ ਲੱਭਦੇ ਹੋ, ਆਹ ਭੇਡੂ ਹੀ ਮਰਦਾਨਾ ਹੈ। ਹੁਣ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਗੱਲਬਾਤ ਹੋਣੀ ਹੈ, ਸਾਰੇ ਨਗਰ ਦਾ ਇਕੱਠ ਹੋਣਾ ਹੈ। ਕਦੇ ਕਹਿੰਦੇ ਨੇ, "ਸਾਡੇ ਨਗਰ ਦੇ ਮੁਖੀ ਨੂੰ ਬੁਲਾਓ, ਉੱਦਾਂ ਬੁਲਾਓ, ਉੱਦਾਂ ਬੁਲਾਓ।" ਜਦੋਂ ਤੱਕ ਸਾਰੇ ਨਗਰ ਦਾ ਇਕੱਠ ਨਹੀਂ ਹੁੰਦਾ, ਉਦੋਂ ਤੱਕ ਮਰਦਾਨੇ ਨੂੰ ਉੱਦਾਂ ਦੇ ਰੂਪ ਦੇ ਵਿੱਚ ਨਹੀਂ ਲੈ ਕੇ ਆਉਂਦੇ। ਉਹਨਾਂ ਦੇ ਅੱਖਾਂ ਦੇ ਸਾਹਮਣੇ ਸਤਿਗੁਰੂ ਲੈ ਕੇ ਆਉਣ। ਹਜੇ ਤਾਂ ਬੜੇ ਤੰਤਰ ਮੰਤਰ ਚਲਾਉਣਗੇ। ਗੁਰੂ ਨਾਨਕ ਦੇਵ ਮਹਾਰਾਜ ਤੰਤਰ ਮੰਤਰ ਜਿਵੇਂ ਮਰਦਾਨੇ ਤੇ ਚਲਾਇਆ, ਹਾਲਾਂਕਿ ਮਰਦਾਨੇ ਤੇ ਵੀ ਕਿਸੇ ਦੀ ਹਿੰਮਤ ਨਹੀਂ ਹੈ ਕਿ ਕੋਈ ਤੰਤਰ ਮੰਤਰ ਕੰਮ ਕਰ ਜੇ, ਪਰ ਤਾਰਨਾ ਸੀ ਨਾ ਇਸ ਨਗਰ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ। ਤਾਂ ਅੱਗੇ ਕਿਵੇਂ ਬਚਨ ਕਰਨਗੇ ਗੁਰੂ ਨਾਨਕ ਦੇਵ ਮਹਾਰਾਜ ਜੀ, ਉਹ ਸੰਗਤ ਜੀ ਆਪਾਂ ਕੱਲ੍ਹ ਨੂੰ ਵਿਚਾਰਾਂਗੇ। ਸਮਾਪਤੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।